ਆਪਾਂ ਇੱਕ ਅੱਜ ਸ਼ਾਨਦਾਰ ਡਿਜ਼ਾਈਨ ਦੀ ਕੋਠੀ ਲੈ ਕੇ ਆਏ। ਬਾਈ ਨੇ ਇਹਦੇ ਕੱਲੀ ਕੱਲੀ, ਕਹਿਣ ਦਾ ਮਤਲਬ ਐਲੀਵੇਸ਼ਨ ਤੋਂ ਲਾ ਕੇ ਅੰਦਰ ਡਿਜ਼ਾਈਨਿੰਗ ਜੋ ਵੀ ਕੰਮ ਕਰਵਾਇਆ, ਕੱਲੇ ਕੱਲੇ ਤੇ ਰੀਝ ਲਾਈ ਨਾ, ਮਤਲਬ ਤੁਹਾਡਾ ਫਾਇਦਾ ਹੋਵੇ, ਕੱਲ ਨੂੰ ਤੁਸੀਂ ਆਪਣਾ ਘਰ ਬਣਾਓ ਤਾਂ ਉਹਦੇ 'ਚ ਤੁਹਾਨੂੰ ਕੁਛ ਨਾ ਕੁਛ ਫਾਇਦਾ ਹੋਵੇ, ਹਨਾ ਬਾਈ?
ਆਪਾਂ ਬਾਈ ਬਹੁਤ ਪਹਿਲਾਂ ਤੋਂ ਲੱਗ ਗਏ ਸੀ ਕੋਠੀ ਬਾਰੇ ਸੋਚਣ।
ਜੀ।
ਜਿੱਥੇ ਆਪਾਂ ਜਾਂਦੇ ਹਰੇਕ ਥਾਂ ਤੇ ਕੋਠੀਆਂ ਦੇਖਦੇ ਲੋਕਾਂ ਦੀਆਂ, ਪਿੰਡਾਂ 'ਚ ਲੰਘਦੇ ਟੱਪਦੇ, ਵੀ ਆਪਾਂ ਇਹੀ ਚੀਜ਼ ਬਣਾਉਣੀ ਹੈ ਜਿਹੜੀ ਸਾਰਿਆਂ ਤੋਂ ਅਲੱਗ ਹੋਵੇ, ਵੀ ਜੀ ਸਦਾਬਹਾਰ, ਜਿਹਦਾ ਕਦੇ ਟ੍ਰੈਂਡ ਹੀ ਨਾ ਜਾਵੇ।
ਜੀ ਬਾਈ, ਹਾਂਜੀ, ਤੇ ਸਦਾਬਹਾਰ ਰਹੇ। ਜੀ ਬਾਈ।
ਆਪਾਂ ਮੰਨ ਲਓ ਜਿੰਨੀ ਆਪਣੀ ਸਰਚ ਹੋਈ, ਦੇਖਿਆ ਬਾਹਰ ਅੰਦਰ ਆਪਣੇ ਯਾਰ ਮਿੱਤਰ ਰਿਸ਼ਤੇਦਾਰ ਹੈਗੇ ਨੇ, ਤੇ ਉਹਨਾਂ ਨੂੰ ਪੁੱਛਿਆ ਵੀ ਕਿੱਦਾਂ ਦੀ ਲੁੱਕ, ਸਾਰਿਆਂ ਨੇ ਕਹਿੰਦੇ ਵੀ ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੀਆਂ ਕੋਠੀਆਂ ਚੱਲ ਰਹੀਆਂ, ਕਲਾਸਿਕ, ਟ੍ਰੈਡੀਸ਼ਨਲ, ਮਾਡਰਨ, ਪਰ ਆਪਾਂ ਸੋਚਿਆ ਵੀ ਆਪਾਂ ਤਾਂ ਉਹ ਬਣਾਉਣੀ ਜਿਹੜੀ ਅਲੱਗ ਹੋਵੇ ਸਾਰਿਆਂ ਤੋਂ।
ਜੀ। ਜੀ, ਠੀਕ ਹੈ ਬਾਈ।
ਹੁਣ ਇਹ ਆਪਣੀ ਫਾਰਮ ਹਾਊਸ ਟਾਈਪ ਲੁੱਕ ਹੈ, ਜਿਹੇ ਜਿਹੀਆਂ ਆਪਣੀਆਂ ਬਾਹਰ ਕੋਠੀਆਂ ਬਣਦੀਆਂ ਕੈਨੇਡਾ, ਅਮਰੀਕਾ ਵਗੈਰਾ।
ਜੀ ਬਾਈ। ਸ਼ੋਰੇ ਸਲਾਬ ਦਾ ਬਾਈ ਇਹ ਦੇਖ ਹੀ ਰਹੇ ਆ। ਬਾਈ, ਇਹਦੇ ਚ ਕੀ ਕੀਤਾ ਸੀ ਆਪਾਂ ਸ਼ੋਰੇ ਸਲਾਬ ਵਾਸਤੇ?
ਬਾਈ ਆਪਾਂ ਫਰਸ਼ ਮਿੱਟੀ ਦੇ ਉੱਪਰ ਤੋਂ ਲੈਵਲ ਤੋਂ ਲੈ ਕੇ ਸਾਰਾ ਪਲਾਸਟਰ ਕੀਤੀ ਨੀ, ਉਹਦੇ ਅੰਦਰ ਕੰਪਾਊਂਡ ਮਾਰਿਆ, ਫਿਰ ਪਲਾਸਟਰ ਕੀਤੀ, ਫਿਰ ਮਿੱਟੀ ਪਾਈ ਅੰਦਰ।
ਜੀ। ਅੱਛਾ ਜੀ, ਠੀਕ ਹੈ। ਕਿਹੜੀ ਲੱਕੜ ਲਾਈ ਹੈ ਬਾਈ?
ਗ੍ਰੀਨ ਚਾਪ ਤੇ ਸਾਗਵਾਨ ਦੋਨੇ। ਆਪਣੀ ਕੋਠੀ ਦਾ ਫਰੰਟ ਮੰਨ ਲਓ 46 ਫੁੱਟ ਚੌੜਾ ਆ ਗਿਆ, 40 ਲੰਬਾਈ ਆ ਗਈ ਬਾਈ।
ਜੀ ਬਾਈ। ਤੇ ਬਾਈ ਏਰੀਆ ਦੱਸ ਦਿਓ ਜੀ, ਕਿੰਨਾ ਕੁ ਬਣਦਾ ਸਕੁਅਰ ਫੁੱਟਾਂ ਦੀ ਗੱਲ ਕਰੀਏ?
ਸਕੁਅਰ ਫੁੱਟ ਆਪਣਾ 2000 ਦੇ ਕਰੀਬ ਬਣਦਾ ਨੀਚੇ ਵਾਲਾ।
2000 ਦੇ ਕਰੀਬ ਥੱਲੇ ਵਾਲਾ ਏਰੀਆ ਬਣਦਾ।
ਹਾਂਜੀ, ਨੀਚੇ ਨੀਚੇ ਵਾਲਾ।
ਉੱਪਰ ਵਾਲਾ ਬਾਈ?
ਉੱਪਰ ਵਾਲਾ ਆਪਣਾ 1200 ਦੇ ਕਰੀਬ ਬਣਦਾ।
ਦੋਸਤੋ, ਹਰ ਰੋਜ਼ ਦੀ ਤਰ੍ਹਾਂ ਆਪਾਂ ਇੱਕ ਅੱਜ ਸ਼ਾਨਦਾਰ ਡਿਜ਼ਾਈਨ ਦੀ ਕੋਠੀ ਲੈ ਕੇ ਆਏ ਆ। ਭਰਾ ਆਪਣੇ ਨਾਲ ਆ ਤੇ ਤੁਸੀਂ ਦੇਖ ਰਹੇ ਹੋ ਇੱਕ ਡਰੋਨ ਸ਼ਾਟ ਰਾਹੀਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਈ ਨਾਲ ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਤੇ ਕੋਠੀ ਦੇਖੋ ਜੀ ਤੁਸੀਂ, ਤੇ ਇੱਕ ਐਦਾਂ ਦੀ ਲੁੱਕ ਦਿੱਤੀ ਆ ਬਾਈ ਹੋਰਾਂ ਨੇ। ਇੱਕ ਤੁਹਾਨੂੰ ਹੋਰ ਦੱਸ ਦਈਏ ਬਾਈ ਨਾਲ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਵੀ ਜਿਹੜਾ ਇਹ ਡਿਜ਼ਾਈਨ ਹੈ ਬਾਈ ਨੇ ਇਹਦੇ ਕੱਲੀ ਕੱਲੀ, ਕਹਿਣ ਦਾ ਮਤਲਬ ਐਲੀਵੇਸ਼ਨ ਤੋਂ ਲਾ ਕੇ ਅੰਦਰ ਡਿਜ਼ਾਈਨਿੰਗ ਜੋ ਵੀ ਕੰਮ ਕਰਵਾਇਆ, ਕੱਲੇ ਕੱਲੇ ਤੇ ਰੀਝ ਲਾਈ ਹੈ। ਭਰਾ ਤੋਂ ਸਾਰੀ ਗੱਲਬਾਤ ਜਾਣਾਂਗੇ ਆਪਾਂ। ਇਹ ਨਹੀਂ ਹੈਗਾ ਵੀ ਕੱਲਾ ਬਾਹਰੋਂ ਡਿਜ਼ਾਈਨ ਦੀ ਗੱਲ ਕਰਾਂਗੇ, ਅੰਦਰੋਂ ਵੀ ਕੀ ਕੀ ਬਾਈ ਨੇ ਕਿੱਥੇ ਕਿੱਥੇ, ਕਹਿਣ ਦਾ ਮਤਲਬ ਤੁਹਾਡਾ ਫਾਇਦਾ ਹੋਵੇ, ਕੱਲ ਨੂੰ ਤੁਸੀਂ ਆਪਣਾ ਘਰ ਬਣਾਓ ਤਾਂ ਉਹਦੇ 'ਚ ਤੁਹਾਨੂੰ ਕੁਛ ਨਾ ਕੁਛ ਫਾਇਦਾ ਹੋਵੇ, ਹਨਾ ਬਾਈ?
ਸਿੱਖਣ ਨੂੰ ਮਿਲੇ ਹਰੇਕ ਬੰਦੇ ਨੂੰ, ਆਪਾਂ ਤਾਂ ਇਹ ਕਹਿੰਦੇ ਹਾਂ।
ਹਾਂ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਜੀ, ਸ਼ੁਰੂ ਕਰਦੇ ਹਾਂ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਸ਼ੁਭ ਨਾਮ ਤੇ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ, ਕਿਹੜਾ ਏਰੀਆ ਆਪਣਾ ਸਾਰਾ ਜੀ, ਉਹ ਦੱਸੋ ਜੀ।
ਮੇਰਾ ਨਾਮ ਖੁਸ਼ਕਰਨ ਹੈ ਜੀ, ਪਿੰਡ ਮੇਰਾ ਨੱਥੂਵਾਲ, ਫਤਿਹਾਬਾਦ ਜ਼ਿਲ੍ਹਾ, ਹਰਿਆਣੇ 'ਚ ਪੈਂਦਾ ਆਪਣੇ ਏਰੀਆ।
ਜੀ ਠੀਕ ਹੈ ਬਾਈ। ਤੇ ਬਾਈ ਕੋਠੀ ਦੀ ਆਪਾਂ ਗੱਲਬਾਤ ਕਰਾਂਗੇ, ਤੇ ਆਪਾਂ ਬਾਹਰੋਂ ਤੋਂ ਆਪਣੇ ਭਰਾ ਦੇਖ ਹੀ ਰਹੇ ਆ ਹਨਾ, ਕਿਉਂਕਿ ਡਰੋਨ ਸ਼ਾਟ ਰਾਹੀਂ ਵੀ ਦੇਖ ਰਹੇ ਆ ਤੁਸੀਂ, ਬਹੁਤ ਸ਼ਾਨਦਾਰ ਟਾਈਪ ਦੀ ਕੋਠੀ ਬਣਾਈ ਹੈ। ਇਹਦੀ ਬਾਈ ਆਪਾਂ ਡਿਮੈਂਸ਼ਨ ਵੀ ਜਾਣਾਂਗੇ, ਲੰਬਾਈ ਚੌੜਾਈ ਸਾਰਾ ਕੁਝ ਸਾਨੂੰ ਦੱਸ ਦਿਓ।
ਠੀਕ ਹੈ ਬਾਈ। ਨਾ ਨਾ, ਠੀਕ ਹੈ ਬਾਈ ਜੀ।
ਤੇ ਬਾਈ ਇੱਥੋਂ ਜੇ ਆਪਾਂ ਚੌੜਾਈ ਦੀ ਗੱਲ ਕਰੀਏ, ਕਿੰਨੀ ਇਹਦੀ ਚੌੜਾਈ ਹੈ ਤੇ ਲੰਬਾਈ ਕਿੰਨੀ ਹੈ ਜੀ?
ਆਪਣੀ ਕੋਠੀ ਦਾ ਫਰੰਟ ਮੰਨ ਲਓ 46 ਫੁੱਟ ਚੌੜਾ ਆ ਗਿਆ, 40 ਲੰਬਾਈ ਆ ਗਈ, 40 ਲੰਬਾਈ ਆ ਗਈ।
ਜੀ ਬਾਈ। 40 ਲੰਬਾਈ ਹੈਗੀ। ਤੇ ਬਾਈ ਏਰੀਆ ਦੱਸ ਦਿਓ ਜੀ, ਕਿੰਨਾ ਕੁ ਬਣਦਾ ਸਕੁਅਰ ਫੁੱਟਾਂ ਦੀ ਗੱਲ ਕਰੀਏ?
ਸਕੁਅਰ ਫੁੱਟ ਆਪਣਾ 2000 ਦੇ ਕਰੀਬ ਬਣਦਾ ਨੀਚੇ ਵਾਲਾ।
2000 ਦੇ ਕਰੀਬ ਥੱਲੇ ਵਾਲਾ ਏਰੀਆ ਬਣਦਾ।
ਹਾਂਜੀ, ਨੀਚੇ ਨੀਚੇ ਵਾਲਾ।
ਉੱਪਰ ਵਾਲਾ ਬਾਈ?
ਉੱਪਰ ਵਾਲਾ ਆਪਣਾ 1200 ਦੇ ਕਰੀਬ।
ਬਾਈ ਖੁਸ਼ਕਰਨ ਆਪਣੇ ਨਾ ਕੋਠੀ ਬਾਰੇ ਸਾਰਾ ਦੱਸਿਓ ਡਿਟੇਲ। ਤੇ ਆਪਾਂ ਸ਼ੁਰੂ ਦੇ ਵਿੱਚ ਜਦੋਂ ਇੱਕ ਡਿਜ਼ਾਈਨ ਕਰਵਾਉਣ ਦੀ ਸੋਚਦੇ ਹਾਂ, ਘਰ ਆਪਾਂ ਬਣਾਉਣਾ ਹੈ, ਘਰ ਬਣਾਉਣ ਦੀ ਆਪਣੀ ਪਲਾਨਿੰਗ ਹੁੰਦੀ ਹੈ, ਆਪਾਂ ਖੇਤਾਂ 'ਚ ਬਣਾਈਏ, ਪਿੰਡ 'ਚ ਬਣਾਈਏ, ਕਿਹੋ ਜਿਹਾ ਬਣਾਉਣਾ।
ਠੀਕ ਹੈ ਬਾਈ ਜੀ। ਨਾ ਠੀਕ ਹੈ ਜੀ।
ਤੁਹਾਡੇ ਮਨ ਦੇ ਵਿੱਚ ਕੀ ਸੀਗਾ ਬਾਈ ਜਿੱਦਾਂ ਦਾ ਤੁਸੀਂ ਡਿਜ਼ਾਈਨ ਕਰਵਾਇਆ ਵੀ ਆਪਾਂ ਕਿੱਦਾਂ ਦੀ ਲੁੱਕ ਦੇਣੀ ਹੈ ਇਹਨੂੰ?
ਆਪਾਂ ਬਾਈ ਬਹੁਤ ਪਹਿਲਾਂ ਤੋਂ ਲੱਗ ਗਏ ਸੀ ਕੋਠੀ ਬਾਰੇ ਸੋਚਣ, ਜਿੱਥੇ ਆਪਾਂ ਜਾਂਦੇ ਹਰੇਕ ਥਾਂ ਤੇ ਕੋਠੀਆਂ ਦੇਖਦੇ ਲੋਕਾਂ ਦੀਆਂ, ਪਿੰਡਾਂ 'ਚ ਲੰਘਦੇ ਟੱਪਦੇ, ਵੀ ਆਪਾਂ ਇਹੀ ਚੀਜ਼ ਬਣਾਉਣੀ ਹੈ ਜਿਹੜੀ ਸਾਰਿਆਂ ਤੋਂ ਅਲੱਗ ਹੋਵੇ, ਵੀ ਜੀ ਸਦਾਬਹਾਰ, ਜਿਹਦਾ ਕਦੇ ਟ੍ਰੈਂਡ ਹੀ ਨਾ ਜਾਵੇ।
ਜੀ। ਜੀ ਬਾਈ, ਹਾਂਜੀ, ਤੇ ਸਦਾਬਹਾਰ ਰਹੇ। ਜੀ ਬਾਈ।
ਆਪਾਂ ਮੰਨ ਲਓ ਜਿੰਨੀ ਆਪਣੀ ਸਰਚ ਹੋਈ, ਦੇਖਿਆ ਬਾਹਰ ਅੰਦਰ ਆਪਣੇ ਯਾਰ ਮਿੱਤਰ ਰਿਸ਼ਤੇਦਾਰ ਹੈਗੇ ਨੇ,
ਜੀ ਬਾਈ, ਆ ਜਾਓ, ਨਾਲ ਦੀ ਨਾਲ ਦਿਖਾਉਂਦੇ ਆ। ਠੀਕ ਹੈ ਬਾਈ।
ਤੇ ਉਹਨਾਂ ਨੂੰ ਪੁੱਛਿਆ ਵੀ ਕਿੱਦਾਂ ਦੀ ਲੁੱਕ, ਸਾਰਿਆਂ ਨੇ ਕਹਿੰਦੇ ਵੀ ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੀ ਕੋਠੀਆਂ ਚੱਲ ਰਹੀਆਂ, ਕਲਾਸਿਕ, ਟ੍ਰੈਡੀਸ਼ਨਲ, ਮਾਡਰਨ।
ਜੀ।
ਪਰ ਆਪਾਂ ਸੋਚਿਆ ਵੀ ਆਪਾਂ ਤਾਂ ਉਹ ਬਣਾਉਣੀ ਜਿਹੜੀ ਅਲੱਗ ਹੋਵੇ ਸਾਰਿਆਂ ਤੋਂ।
ਠੀਕ ਹੈ ਬਾਈ।
ਹੁਣ ਇਹ ਆਪਣੀ ਫਾਰਮ ਹਾਊਸ ਟਾਈਪ ਲੁੱਕ ਹੈ।
ਜੀ ਬਾਈ।
ਜਿਹੇ ਜਿਹੀਆਂ ਆਪਣੀਆਂ ਬਾਹਰ ਕੋਠੀਆਂ ਬਣਦੀਆਂ ਕੈਨੇਡਾ, ਅਮਰੀਕਾ ਵਗੈਰਾ 'ਚ।
ਹਾਂਜੀ ਬਾਈ, ਜਿਵੇਂ ਤੁਸੀਂ ਆਹ ਲੁੱਕ ਦਿੱਤੀ ਹੈ ਬਾਹਰੋਂ, ਇੱਕ ਗੋਲਾਈਆਂ ਟਾਈਪ ਆ ਜਾਂਦੀ, ਇੱਕ ਮਾਡਰਨ ਲੁੱਕ ਆ ਜਾਂਦੀ ਹੈ।
ਹਾਂ,
ਇਹ ਕਹਿਣ ਦਾ ਮਤਲਬ ਜਿੱਦਾਂ ਵਿਲਾ ਟਾਈਪ ਹੁੰਦੀ ਹੈ ਜਾਂ ਆਪਾਂ ਫਾਰਮ ਹਾਊਸ ਟਾਈਪ ਕਹਿ ਸਕਦੇ ਹਾਂ ਨਾ।
ਵਿਲਾ ਟਾਈਪ, ਫਾਰਮ ਹਾਊਸ ਟਾਈਪ। ਹਾਂ,
ਤੇ ਲੁੱਕ ਬਾਈ ਬਹੁਤ ਸੋਹਣੀ ਹੈ ਕੋਠੀ ਦੀ, ਤੁਸੀਂ ਦੇਖ ਰਹੇ ਹੋ, ਫਰੰਟ ਦੇਖ ਲਓ ਜੀ। ਇੰਨਾ ਕੁ ਲਾਜਵਾਬ ਕੰਮ ਬਾਈ ਹੋਰਾਂ ਨੇ ਨਾ ਪੂਰੀ ਸਕੀਮ ਨਾਲ ਕੰਮ ਕਰਾਇਆ ਅੰਦਰੋਂ। ਇਹ ਨਹੀਂ ਹੈਗਾ ਬਾਈ ਵੀ ਇੱਕ ਕੰਮ ਦੇ ਉੱਤੇ ਤੁਸੀਂ ਪੂਰੀ ਸਰਚ ਕਰਕੇ ਕੰਮ ਕੀਤਾ ਹਨਾ ਬਾਈ?
ਪੂਰਾ ਬਾਈ, ਇਕੱਲੇ ਇਕੱਲੇ ਚੀਜ਼।
ਬਾਈ ਜਿਵੇਂ ਆਪਾਂ ਖੜੇ ਆ ਇਹਦੇ ਫਰੰਟ ਤੇ ਹਨਾ, ਕੋਠੀ ਦੀ ਤੁਸੀਂ ਲੁੱਕ ਬਾਹਰੋਂ ਦੇਖ ਸਕਦੇ ਹੋ ਤੇ ਇਹਨੂੰ ਡਿਜ਼ਾਈਨਿੰਗ ਹੈ, ਜਿਵੇਂ ਅਸੀਂ ਉਧਰ ਦੀ ਆ ਰਹੇ ਸੀ ਸਾਨੂੰ ਡਿਜ਼ਾਈਨਿੰਗ ਚਾਰੇ ਪਾਸੇ ਨਜ਼ਰ ਆਈ ਕੋਠੀ ਦੇ।
ਠੀਕ ਹੈ ਜੀ। ਹਾਂ, ਆਪਣੀ ਕੋਠੀ ਚਾਰੇ ਪਾਸੇ ਫਰੰਟ ਆ ਬਾਈ ਕੋਠੀ ਦਾ,
ਤੇ ਬਾਈ ਇਹਦੇ ਕਹਿਣ ਦਾ ਮਤਲਬ ਜਿਹੜੀ ਡਿਜ਼ਾਈਨਿੰਗ ਹੈ ਇਹਦੇ 'ਚ ਕਾਫੀ ਬਰੀਕੀ ਦਾ ਕੰਮ ਹੁੰਦਾ, ਜਿਵੇਂ ਕਿ ਬਾਈ ਇੱਕ ਠੇਕੇਦਾਰ ਹੈ, ਉਹਨੇ ਕਾਫੀ ਬਰੀਕੀ 'ਚ ਕੰਮ ਕਰਨਾ ਹੁੰਦਾ, ਜੇ ਡਿਜ਼ਾਈਨਿੰਗ ਚਾਰੇ ਪਾਸੇ ਦੇਵਾਂਗੇ। ਉਹ ਕਿਹੜਾ ਭਰਾ ਸੀ ਜਿਹੜੇ ਨੇ ਬਾਈ ਕੋਠੀ ਬਣਾਈ ਹੈ, ਕਿਹੜਾ ਬਾਈ ਆਪਣਾ ਮਿਸਤਰੀ?
ਚਾਰੇ ਪਾਸੇ। ਆਪਣਾ ਆਉਣਾ ਠੇਕੇਦਾਰ ਹੈ ਚੁੱਲੜ ਤੋਂ, ਜਾਖਲ ਕੋਲੇ ਪਿੰਡ ਪੈਂਦਾ ਪੰਜਾਬ 'ਚ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਬਹੁਤ ਵਧੀਆ ਠੇਕੇਦਾਰ ਬੰਦੇ।
ਤੇ ਬਾਈ ਬਹੁਤ ਸ਼ਾਨਦਾਰ ਕੰਮ ਹੈ ਬਾਈ ਹੋਰਾਂ ਦਾ, ਤੁਸੀਂ ਦੇਖ ਸਕਦੇ ਹੋ। ਆਪਾਂ ਵੈਸੇ ਬਾਈ ਹੋਰਾਂ ਨੂੰ ਮਿਲੇ ਨਹੀਂ, ਬਾਈ ਹੋਰਾਂ ਦੇ ਕਹਿਣ ਤੇ ਜਿੱਦਾਂ ਦਾ ਕੰਮ ਹੈ ਤੁਸੀਂ ਦੇਖ ਸਕਦੇ ਹੋ, ਬਾਈ ਹੋਰਾਂ ਦਾ ਕੰਮ ਬਹੁਤ ਸੋਹਣਾ। ਬਾਈ ਇੱਕ ਜਿਹੜੀ ਤਾਂ ਆਪਾਂ ਐਲੀਵੇਸ਼ਨ ਦੀ ਗੱਲ ਕਰ ਰਹੇ ਹਾਂ, ਬਾਹਰੋਂ ਦੇਖਿਆ ਡਿਜ਼ਾਈਨਿੰਗ ਬਹੁਤ ਹੈਗੀ, ਤੇ ਆਪਾਂ ਸਾਈਡਾਂ ਤੋਂ ਦਿਖਾ ਦਈਏ।
ਹਾਂ, ਦਿਖਾਓ ਜੀ।
ਤੇ ਇੱਕ ਬਾਈ ਇਹਦੇ 'ਚ ਨਾ ਜ਼ਿਆਦਾਤਰ ਦਿੱਕਤ ਆਉਂਦੀ ਹੈ ਸ਼ੋਰੇ ਸਲਾਬ ਦੀ, ਉਹਦੇ ਵਾਸਤੇ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਣੀ ਨੂੰ ਕਿੰਨਾ ਟਾਈਮ ਹੋ ਗਿਆ?
ਬਈ ਆਪਾਂ 2022 ਚ ਕੋਠੀ ਦਾ ਕੰਮ ਚੱਲ ਪਿਆ ਸੀ ਆਪਣੇ।
ਠੀਕ ਹੈ ਜੀ।
ਮੰਨ ਲਓ ਆਮ ਕੋਠੀ 'ਚ ਹਰੇਕ ਕੋਠੀ ਦੇ ਨੀਚੇ ਨੀਚੇ ਸਾਰੇ ਸਲਾਬ ਹੁੰਦੀ ਆ, ਕਿਉਂਕਿ
ਹਾਂ, ਲਗਭਗ ਹੁੰਦੀ ਹੈ। 2022 ਚ ਕਹਿਣ ਦਾ ਮਤਲਬ ਇਹ 22 ਚ ਬਣ ਕੇ ਖੜੀ ਹੋ ਗਈ ਸੀ, ਪਲਸਤਰ ਹੋ ਗਈ ਸੀ।
ਬਣ ਗਈ, ਹਾਂ, ਹੋ ਗਈ ਸੀ ਪਲਾਸਟਰ ਬਾਈ 'ਚ ਆਪਣੀ।
ਠੀਕ ਹੈ ਬਾਈ
ਮੰਨ ਲਓ ਕਿਉਂਕਿ ਆਪਣਾ ਫਰਸ਼ ਅੰਦਰ ਉੱਚਾ ਹੁੰਦਾ ਗਾ, ਮਿੱਟੀ ਕਰਕੇ ਸਾਰੇ ਸਲਾਬ ਹੁੰਦੀ ਆ।
ਜੀ। ਹਾਂਜੀ ਬਾਈ।
ਆਪਣੀ ਕੋਠੀ ਕਿਤੇ ਕੋਈ ਸਲਾਬ ਨਹੀਂ, ਕਿਤੇ ਕੋਈ ਤਰੇੜ ਨਹੀਂ ਮਿਲੂਗੀ।
ਤੇ ਬਾਈ ਆਪਾਂ ਚਾਰੇ ਪਾਸੋਂ ਹੀ ਕੋਠੀ ਦਿਖਾ ਦਾਂਗੇ ਤੇ ਡਿਜ਼ਾਈਨਿੰਗ ਆਪਾਂ ਦੇਖ ਰਹੇ ਹਾਂ, ਜਿਵੇਂ ਬਾਈ ਡਿਜ਼ਾਈਨਿੰਗ ਦਿੱਤੀ ਹੈ ਬਹੁਤ ਸੋਹਣੇ ਤਰੀਕੇ ਨਾਲ ਹਨਾ।
ਠੀਕ ਹੈ
ਸ਼ੋਰੇ ਸਲਾਬ ਦਾ ਬਾਈ ਇਹ ਦੇਖ ਹੀ ਰਹੇ ਹਾਂ। ਬਾਈ ਇਹਦੇ ਚ ਕੀ ਕੀਤਾ ਸੀ ਆਪਾਂ ਸ਼ੋਰੇ ਸਲਾਬ ਵਾਸਤੇ?
ਬਾਈ, ਆਪਾਂ ਫਰਸ਼ ਮਿੱਟੀ ਦੇ ਉੱਪਰ ਤੋਂ ਲੈਵਲ ਤੋਂ ਲੈ ਕੇ ਸਾਰਾ ਪਲਾਸਟਰ ਕੀਤੀ ਨੀ, ਉਹਦੇ ਅੰਦਰ ਕੰਪਾਊਂਡ ਮਾਰਿਆ, ਫਿਰ ਪਲਾਸਟਰ ਕੀਤੀ, ਫਿਰ ਮਿੱਟੀ ਪਾਈ ਅੰਦਰ, ਉਹ ਕੰਪਾਊਂਡ ਮਾਰ ਕੇ ਨੀਹਾਂ ਪਲਾਸਟਰ ਕਰਤੀਆਂ।
ਜੀ। ਅੱਛਾ ਜੀ, ਠੀਕ ਹੈ। ਅੱਛਾ, ਕੰਪਾਊਂਡ ਵਗੈਰਾ ਮਾਰ ਕੇ ਨੀਹਾਂ ਪਲਾਸਟਰ ਕਰਤੀਆਂ। ਠੀਕ ਹੈ। ਉਹੀ ਬਾਈ ਇੱਕ ਕਾਰਨ ਹੈ ਵੀ ਕਹਿਣਾ ਪਾਣੀ ਕਿਹੜਾ ਵਰਤਿਆ ਬਾਈ?
ਪਾਣੀ ਆਪਣਾ ਉਰੇ ਪਾਣੀ ਵਧੀਆ, ਇੱਕ ਨੰਬਰ ਪਾਣੀ ਆ।
ਤੇ ਮੇਨ ਗੇਟ ਤੋਂ ਐਂਟਰ ਹੋਵਾਂਗੇ ਬਾਈ ਆਪਾਂ ਕੋਠੀ ਦੇ ਵਿੱਚ, ਤੇ ਬਾਹਰੋਂ ਆਪਣੇ ਭਰਾਵਾਂ ਨੇ ਦੇਖ ਲਿਆ, ਐਲੀਵੇਸ਼ਨ ਬਹੁਤ ਸੋਹਣਾ ਗਾ।
ਠੀਕ ਹੈ ਜੀ,
ਤੇ ਲੱਕੜ ਦੀ ਗੱਲ ਕਰੀਏ ਬਾਈ, ਹੁਣ ਇਹਦੇ ਚ ਕੀ ਕੀ ਕੰਮ ਹੋਇਆ ਉਹਦੇ ਬਾਰੇ ਜ਼ਰੂਰ ਦੱਸ ਦਿਓ ਦੁਬਾਰਾ ਜੀ।
ਠੀਕ ਹੈ ਬਾਈ।
ਤੁਸੀਂ ਹੁਣ ਇੱਥੋਂ ਆ ਗਿਆ, ਇਹ ਕੰਮ ਘਰੇ ਕਰਵਾਇਆ, ਕਿਹੜੀ ਲੱਕੜ ਲਾਈ ਹੈ ਬਾਈ?
ਗ੍ਰੀਨ ਚਾਪ ਤੇ ਸਾਗਵਾਨ ਦੋਨੇ ਲੱਕੜ ਨੇ ਤੇ ਸਾਗਵਾਨ, ਹਾਂਜੀ, ਸਾਰਾ ਕਰੇ ਹੋਇਆ ਆਪਣਾ ਕੰਮ।
ਗ੍ਰੀਨ ਚਾਪ ਤੇ ਸਾਗਵਾਨ ਆਪਾਂ ਵਰਤੀ ਆ ਲੱਕੜ ਇਹਦੇ ਚ। ਇਹ ਕੰਮ ਇੱਥੇ ਹੀ ਕਰਵਾਇਆ ਸੀ? ਠੀਕ ਹੈ ਜੀ, ਠੀਕ ਹੈ ਬਾਈ। ਆਪਾਂ ਆਜੋ ਦਿਖਾਈਏ। ਤੇ ਭਾਈ ਇਹਨੂੰ ਕੀ ਕਰਵਾਉਂਗੇ, ਰੰਗ ਜਾਂ ਪਾਲਿਸ਼?
ਇਹਨੂੰ ਆਪਾਂ ਡਿੱਕੋ ਪੇਂਟ ਕਰਵਾਉਣਾ ਬਾਈ ਜੀ।
ਅੱਛਾ, ਡੀਕੋ ਪੇਂਟ ਬਾਈ ਬਹੁਤ ਚੱਲ ਰਿਹਾ ਅੱਜ ਕੱਲ੍ਹ ਹਨਾ।
ਹਾਂ, ਆਪਣੀ ਕਲਾਸਿਕ ਲੁੱਕ ਦੇ ਹਿਸਾਬ ਨਾਲ ਡਿੱਕੋ ਪੇਂਟ ਚੱਲਣਾ, ਪਾਲਸ਼ ਦਾ ਹੁਣ
ਹਾਂ ਹਾਂ, ਬਾਕੀ ਇਹਦੀ ਜਿਹੜੀ ਲੁੱਕ ਹੈ ਡੀਕੋ ਪੇਂਟ ਦੀ ਜਾਂਦੀ ਨਹੀਂ ਕਾਫੀ ਟਾਈਮ ਹਨਾ, ਫਿਨਿਸ਼ਿੰਗ ਬਹੁਤ ਟਾਈਮ ਦੀ, ਇਹਦੀ ਗਾਰੰਟੀ ਵੀ ਦਿੰਦੇ ਆ ਸ਼ਾਇਦ ਹਨਾ।
ਜਾਂਦੀ ਨਹੀਂ। ਹਾਂ ਬਾਈ, ਬਾਕੀ ਲਾਈਟ ਕਲਰ ਹੋਣਾ ਸਾਰਾ ਕੋਠੀ ਦਾ, ਡਿੱਕੋ ਲਾਈਟ ਹੋ ਗਿਆ, ਲੁੱਕ ਹੋਰ ਵੀ ਉੱਭਰ ਕੇ ਆਣੀ ਆ।
ਜੀ ਬਾਈ। ਤੇ ਬਾਈ ਹੁਣ ਆਪਾਂ ਐਂਟਰ ਹੋਏ ਆ, ਮੇਨ ਗੇਟ ਤੋਂ ਐਂਟਰੀ ਹੋਈ ਤੇ ਇੱਥੋਂ ਆਪਾਂ ਖੜੇ ਆ, ਡਿਜ਼ਾਈਨ ਬਾਰੇ ਜਾਣਾਂਗੇ ਸਾਰਾ। ਤੇ ਇੱਕ ਬਾਈ ਹੁਣ ਆਪਾਂ ਡਾਊਨ ਸੀਲਿੰਗ ਦੀ ਗੱਲ ਕਰੀਏ ਹਨਾ, ਜਿਵੇਂ ਇੱਥੋਂ ਲਾ ਕੇ ਇਧਰੋਂ ਆ ਗਈ ਡਾਊਨ ਸੀਲਿੰਗ, ਇਹ ਡਰਾਇੰਗ ਰੂਮ ਆ ਗਿਆ।
ਹਾਂਜੀ ਬਾਈ ਜੀ, ਡਰਾਇੰਗ ਰੂਮ,
ਬਾਈ ਤੁਸੀਂ ਇੱਕ ਲੁੱਕ ਹੈ ਹਨਾ, ਜਿਵੇਂ ਬਾਹਰੋਂ ਡਿਜ਼ਾਈਨ ਕਰਤੀ ਕੋਠੀ, ਬਾਹਰੋਂ ਡਿਜ਼ਾਈਨਰ ਨੇ ਡਿਜ਼ਾਈਨ ਕਰਤੀ, ਅੰਦਰੋਂ ਨੇ ਕਮਰੇ ਵਾਸਤੇ ਇੱਥੇ ਇੰਨੇ ਇੰਨੇ ਹੋਣਗੇ, ਏਰੀਆ ਤਾਂ ਤੁਸੀਂ ਉੱਥੋਂ ਪੁੱਛ ਕੇ ਰੱਖਿਆ ਹੋਊ।
ਹਾਂਜੀ, ਪੁੱਛ ਕੇ। ਹਾਂਜੀ,
ਹੁਣ ਜਿਹੜਾ ਆਹ ਡਿਜ਼ਾਈਨ ਦੀ ਗੱਲ ਆ ਬਾਈ, ਅੱਜ ਇੰਟੀਰੀਅਰ ਡਿਜ਼ਾਈਨ ਕਰਵਾਇਆ ਕਿਸ ਨੂੰ?
ਨਹੀਂ, ਇਹ ਆਪਣਾ ਪੀਓਪੀ ਦਾ ਇੰਟੀਰੀਅਰ ਡਿਜ਼ਾਈਨ ਕੀਤਾ। ਉਹ ਮੰਨ ਲਓ ਆਪਣਾ ਬਹੁਤ ਵਧੀਆ ਉਹਨਾਂ ਦਾ ਬਣਦੀ ਬੌਂਡਿੰਗ ਆਪਣੇ ਨਾਲ, ਉਹ ਜਿਵੇਂ ਆਪਾਂ ਕਹਿੰਦੇ ਆ ਉਸ ਹਿਸਾਬ ਨਾਲ ਕਰਦੇ ਆ ਕੰਮ।
ਠੀਕ ਹੈ ਜੀ। ਠੀਕ ਹੈ ਬਾਈ।
ਆਪਣੀ ਸਲਾਹ ਨਾਲ ਹੀ ਹੋਇਆ ਸਾਰਾ ਕੰਮ।
ਠੀਕ ਹੈ, ਕਹਿੰਦਾ ਮਤਲਬ ਜਿਹੜਾ ਇੰਟੀਰੀਅਰ ਡਿਜ਼ਾਈਨ ਹੈ ਜਿੱਦਾਂ ਇਹ।
ਮੰਨ ਲਓ ਜਿਵੇਂ ਆਪਣਾ ਬਾਹਰੋਂ ਆ ਗਿਆ ਮੋਲਡਿੰਗਾਂ ਵਗੈਰਾ, ਉਹ ਚੀਜ਼ ਆਪਣੇ ਆਰਕੀਟੈਕਟ ਨੇ ਅੰਦਰ ਦੇ ਦਿੱਤੀਆਂ ਵੀ ਕਲਾਸਿਕ ਲੁੱਕ।
ਅੱਛਾ, ਇੱਧਰ ਡਰਾਇੰਗ ਰੂਮ ਆ ਗਿਆ ਬਾਈ, ਇਹਦਾ ਬਾਈ ਹੋਊਗਾ।
ਡਰਾਇੰਗ ਰੂਮ ਆ ਗਿਆ ਬਈ 11 ਬਾਈ 14 ਦਾ ਡਰਾਇੰਗ ਰੂਮ।
ਠੀਕ ਹੈ, ਕੰਮ ਬਾਈ ਵੈਸੇ ਚੱਲੀ ਜਾਂਦਾ ਹਨਾ?
ਚੱਲੀ ਜਾਂਦਾ ਕੰਮ।
ਦੱਸਦੀ ਆਪਾਂ, ਕਿਉਂਕਿ ਲੱਕੜ ਵਗੈਰਾ ਪਈ ਆ ਬਾਈ, ਇਹਦੇ 'ਚ ਕਬਰਡ ਵਗੈਰਾ ਹੋਰ ਬਣਨੇ ਆ ਹੋਰ। ਜਿਵੇਂ ਬਾਈ ਇਹ ਬੈੱਡਰੂਮ ਆ ਗਿਆ, ਇਹ ਤੁਸੀਂ ਫਰੰਟ ਤੇ ਹੀ ਰੱਖ ਲਿਆ ਹਨਾ?
ਹਾਂਜੀ,
ਜਿਵੇਂ ਮੇਨ ਐਂਟਰੀ ਸੀ ਉਧਰ ਡਰਾਇੰਗ ਰੂਮ ਹੋ ਗਿਆ, ਇੱਧਰ ਫਰੰਟ ਤੇ ਬੈੱਡਰੂਮ ਹੋ ਗਿਆ।
ਬੈਡਰੂਮ ਆ ਗਈ।
ਇਹ ਬਾਈ ਤੁਸੀਂ ਫਿਰ ਆਪ ਸੁਜੈਸ਼ਨ ਦਿੱਤੀ ਵੀ ਆਰਕੀਟੈਕਟ ਭਰਾ ਨੂੰ?
ਇਹ ਹਾਂਜੀ, ਮੈਂ ਕਿਹਾ ਇੱਥੇ ਮੇਰੇ ਫਾਦਰ ਸਾਹਿਬ ਦੀ ਡਿਮਾਂਡ ਸੀ ਮੇਰਾ ਕਮਰਾ ਫਰੰਟ ਤੇ ਹੋਵੇ।
ਠੀਕ ਹੈ,
ਇੱਕ ਤਾਂ ਵਿੰਡੋ ਆਪਣੀ ਜਮਾਂ ਮੇਨ ਗੇਟ ਨੂੰ ਸਿੱਧੀ ਹੋ ਗਈ, ਵੀ ਕਈ ਵਾਰ ਬੰਦਾ ਰਾਤ ਨੂੰ ਦਿਨੇ ਬੈਠਾ ਸਿੱਧੇ ਬਿੜਕ ਰਵੇ ਆਪਣੀ ਘਰੇ, ਖੇਤਾਂ 'ਚ ਘਰ ਆ ਗਏ, ਨਿਗਾਹਬਾਨੀ ਜ਼ਰੂਰੀ ਹੈ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ ਆਪਣੇ ਨਾਲ ਨੇਗੇ, ਹਾਂ, ਇਹਨਾਂ ਦੀ ਡਿਮਾਂਡ ਸੀ, ਕਹਿੰਦਾ ਮਤਲਬ ਵੀ ਕੱਲੀ ਕੱਲੀ ਬਾਈ ਚੀਜ਼ ਤੇ ਧਿਆਨ ਦਿੱਤਾ ਹੋਇਆ।
ਹਾਂਜੀ, ਫਾਦਰ ਸਾਹਿਬ।
ਤੇ ਇਧਰੋਂ ਬਾਈ ਡਰੈਸਿੰਗ ਏਰੀਆ, ਤੇ ਬਾਈ ਕਾਮਨ ਲੱਗਦਾ ਹੈ ਨਾ ਇਹ ਦੋਨਾਂ ਨੂੰ, ਤੇ ਵਾਸ਼ਰੂਮ ਅਟੈਚ ਕਰਤਾ ਦੋਨਾਂ ਨਾਲ।
ਇਹ ਆਪਣਾ ਡਰੈਸਿੰਗ ਏਰੀਆ ਆ ਗਿਆ। ਹਾਂਜੀ, ਹਾਂ, ਦੋਨੇ ਬੈਡਰੂਮ ਨੂੰ ਕਾਮਨ ਆ ਗਿਆ, ਵਾਸ਼ਰੂਮ ਅਟੈਚ ਕਰਤਾ। ਹਾਂਜੀ,
ਇੱਧਰ ਦੇਖੋ ਜੀ, ਟਾਇਲ ਵਗੈਰਾ ਸਾਰੇ ਚਾੜੀ ਹੋਈ ਹੈ ਬਾਈ, ਤੇ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਘਰ ਹੈ।
ਪਲੈਨਿੰਗ ਨਾਲ ਹੀ ਕੀਤਾ ਵੀ ਜਿੱਥੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਉਹ ਚੀਜ਼ ਉੱਥੇ ਲਾਈ ਆਪਾਂ ਨੇ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਪਾਂ ਆ ਗਏ ਪਹਿਲੇ ਬੈੱਡਰੂਮ ਚੋਂ ਆਪਾਂ ਐਂਟਰ ਹੋਏ ਆ, ਉਧਰ ਡਰੈਸਿੰਗ ਏਰੀਆ ਕਾਮਨ ਆ, ਬੈੱਡਰੂਮ ਉਹਦੇ ਵਾਸ਼ਰੂਮ ਆ ਗਿਆ, ਨਾਲ ਦੂਜਾ ਬੈੱਡਰੂਮ ਆ ਗਿਆ, ਇਹ ਦਿਖਾ ਕੇ ਦੋ ਬੈੱਡਰੂਮ ਆ ਗਏ।
ਕਿਚਨ ਦਾ ਕੰਮ ਹਜੇ ਚੱਲੀ ਜਾਂਦਾ ਆਪਣਾ।
ਆ ਜਾਓ ਬਾਈ, ਦਿਖਾ ਦਿਓ ਕਿਚਨ ਦੇ ਵਿੱਚ ਵੀ ਕੰਮ, ਕਿਚਨ ਦੇ ਵਿੱਚ ਵੀ ਕੰਮ। ਕਿਚਨ ਵੀ ਤੁਸੀਂ ਬਾਈ ਕਹਿਣਾ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਡਿਜ਼ਾਈਨ ਦੇ ਵਿੱਚ ਤੁਸੀਂ ਰੱਖਿਆ, ਉਧਰ ਨਿਗਾਹ ਵੱਜਦੀ ਹੈ ਇੱਥੋਂ ਪੋਰਚ ਵਾਲੀ ਸਾਈਡ ਤੋਂ ਹਨਾ।
ਇੱਥੋਂ ਵੀ ਆਪਣੀਆਂ ਮੰਨ ਲਓ ਮਾਤਾ ਵਰਗੀਆਂ ਇੱਧਰ ਸਾਹਮਣੇ ਸਿੱਧੀ ਗੇਟ ਨੂੰ ਵਿੜਕ ਰਹਿੰਦੀ ਹੈ,
ਖੇਤ ਦੇ ਵਿੱਚ ਘਰ ਹੈ ਬਾਈ, ਜੇ ਕੋਈ ਕਈ ਵਾਰੀ ਗੇਟ ਲੱਗਦਾ ਹਨਾ ਜੀ ਬਾਈ।
ਪਤਾ ਲੱਗ ਜਾਂਦਾ।
ਤੇ ਦੋਸਤੋ ਡਿਜ਼ਾਈਨ ਵੀ ਦੱਸਣਾ ਤੁਸੀਂ ਤੇ ਬਾਈ ਹੋਰਾਂ ਦਾ ਕੀਤਾ ਹੋਇਆ ਕੰਮ ਕਿਵੇਂ ਕਰਵਾਇਆ, ਬਾਈ ਹੋਰਾਂ ਨੇ ਸ਼ੌਂਕ ਨਾਲ ਕੰਮ ਕਰਵਾਇਆ ਸਾਰੀ ਕੋਠੀ ਦਾ। ਤੇ ਅੰਦਰ ਬਾਈ ਹੁਣ ਆਪਾਂ ਕੀ ਕੀ ਕੀਤਾ ਇਹਦੇ ਇੱਥੇ ਅੰਦਰ?
ਇਹ ਵੀ ਆਪਣੀ ਹਜੇ ਤਾਂ ਆਪਣੇ ਬਾਈ ਪੁੱਟੀ ਹੋਈ ਅੰਦਰ, ਪੇਂਟ ਦਾ ਕੰਮ ਕੀਤਾ ਹੈਗਾ ਵੀ ਮੰਨ ਲਓ।
ਪੁੱਟੀ ਹੋਈ ਆ ਨਾ ਵੀ ਡਿਜ਼ਾਈਨ ਦੇ ਵਿੱਚ ਆਪਣੇ ਜੇ ਕਿਚਨ ਦੇ ਵਿੱਚ ਕੰਮ ਕਰਾਵਾਂਗੇ ਲੇਟੈਸਟ ਜਿਹਾ ਹੋਵੇ ਆਪਣੇ ਵੀ ਜਿਵੇਂ ਹੁਣ ਹੋ ਰਿਹਾ, ਜਿਹੜੀ ਚੀਜ਼ ਖਰਾਬ ਨਾ ਹੋਵੇ ਉਹ ਉੱਥੇ ਆਪਾਂ ਉਹ ਲਾਉਣੀ ਹੈ।
ਹਾਂ, ਹੋ ਰਿਹਾ ਵਾ ਉਹ ਲਾਉਣੀ ਆ ਨਾ ਤਾਂ ਆਪਾਂ ਮੰਨ ਲਓ ਵੀ ਸੋਚ ਸਮਝ ਕੇ ਵੀ ਇੱਥੇ ਜਿਹੜੀ ਚੀਜ਼ ਜ਼ਰੂਰਤ ਆ ਉਹ ਲਾਉਣੀ ਆ, ਜਿਹੜੀ ਸਦਾਬਹਾਰ ਕੋਈ ਚੀਜ਼ ਦਿੱਕਤ ਨਾ ਆਵੇ ਉਹਦੇ ਵਿੱਚ।
ਹਾਂ ਠੀਕ ਹੈ ਬਾਈ, ਜਿਵੇਂ ਇੱਥੇ ਸਟੋਨ ਲਾਇਆ, ਕਈ ਵਾਰੀ ਪਾਣੀ ਪੂਣੀ ਡੁੱਲਦੇ ਹਨਾ, ਉਦਾਂ ਦਾ ਕੋਈ।
ਇਹ ਵੀ ਆਪਣਾ ਕਿਚਨ ਦਾ ਡਿਜ਼ਾਈਨ ਆਪਣੇ ਰਿਸ਼ਤੇਦਾਰ ਕੈਨੇਡਾ ਰਹਿੰਦੇ ਸੀਗੇ, ਉਹਨਾਂ ਨੇ ਬਣਾਇਆ, ਉਹਨਾਂ ਨੇ ਡਾਈਨਿੰਗ ਏਰੀਆ ਤੋਂ।
ਜੀ ਬਾਈ। ਜਿਵੇਂ ਬਾਈ ਕਹਿੰਦਾ ਜਿਹੜਾ ਉਹਦੇ ਵਾਸਤੇ ਇੱਕ ਮੇਜ਼ ਵੀ ਹੋ ਗਿਆ ਇਹ।
ਹਾਂਜੀ, ਮੈਂ ਬ੍ਰੇਕਫਾਸਟ ਟੇਬਲ ਕਹਿੰਦੇ ਨੇ ਇਹਨੂੰ ਆਪਾਂ।
ਹਾਂ, ਇਹ ਵੀ ਗੱਲ ਸਹੀ ਹੈ ਬਾਈ। ਇਧਰੋਂ ਆਪਾਂ ਡਾਈਨਿੰਗ, ਇਧਰ ਡਾਈਨਿੰਗ ਏਰੀਆ ਆ ਗਿਆ।
ਇਹ ਉਰੇ ਡਾਈਨਿੰਗ।
ਬਾਈ ਆਪਾਂ ਪੌੜੀਆਂ ਦੇਖਦੇ ਹਾਂ ਨਾ, ਪੌੜੀਆਂ ਦੇ ਵਿੱਚ ਨਾ ਜ਼ਿਆਦਾ।
ਹਾਂਜੀ, ਆਂਦਾ ਵੀ ਕੋਈ ਲਾਈ ਜਿਹੜੀ ਨਾ ਤਾਂ ਕਿਤੇ ਲੱਗੀ ਹੋਵੇ ਤੇ ਸੋਹਣੀ ਲੱਗੇ।
ਜੀ ਠੀਕ ਹੈ ਜੀ, ਠੀਕ।
ਇਹਦੇ ਵਿੱਚ ਜਿਹੜੀ ਮੋਲਡ ਇਹੀ ਆਪਣਾ ਲੋਬੀ ਚ ਡਾਊਨ ਸੀਲਿੰਗ ਦਿੱਤਾ ਹੋਇਆ, ਤੇ ਉਹੀ ਆਪਣਾ ਫਰੰਟ ਤੇ ਮੋਲਡਿੰਗ ਗਲਾਸ ਲਾਉਂਦੇ ਆਪਣੀ ਲੁੱਕ ਸਾਰੀ ਖਤਮ ਹੋ ਜਾਂਦੀ।
ਹਾਂ, ਡਾਊਨ ਸੀਲਿੰਗ ਦੇ ਵਿੱਚ ਦਿਖਾ ਦਿਓ ਬਾਈ, ਬਾਹਰ ਵੀ ਬਾਈ। ਹਾਂ, ਇਹ ਚੀਜ਼ ਹੈ। ਤੁਸੀਂ ਕਹਿੰਦਾ ਮਤਲਬ ਬਾਹਰੋਂ ਜਿਹੜਾ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ, ਅੰਦਰੋਂ ਵੀ ਉਦਾਂ ਦਾ ਡਾਊਨ ਸੀਲਿੰਗ ਦੇ ਡਿਜ਼ਾਈਨ, ਉਦਾਂ ਦੀ ਪੌੜੀਆਂ ਦੇ ਡਿਜ਼ਾਈਨ।
ਡਾਊਨ ਸੀਲਿੰਗ ਪੌੜੀ ਦਾ ਡਿਜ਼ਾਈਨ ਇਹ ਮੇਰੀ ਆਪ ਦੀ ਡਰਾਇੰਗ ਮੰਨ ਲਓ ਖੁਦ ਦੀ।
ਹਾਂ, ਇਹ ਬਾਈ ਬਣਾਈ ਕਿਹੜੇ ਭਰਾ ਨੇ, ਉਹਦਾ ਵੀ ਜ਼ਰੂਰ ਨਾਮ ਦੱਸਿਓ ਜੀ।
ਇਹ ਆਪਣਾ ਅਮਨ ਮਿਸਤਰੀ ਹੈ ਤਲਵਾੜੇ ਤੋਂ, ਬਹੁਤ ਨਰਮ ਤੇ ਵਧੀਆ ਬੰਦਾ ਹੈਗਾ।
ਠੀਕ ਹੈ ਜੀ,
ਮੰਨ ਲਓ ਜਿਵੇਂ ਆਪਾਂ ਉਹਨਾਂ ਨੂੰ ਕਹਿ ਤਾ, ਭਾਵੇਂ 2 ਦਿਨ ਲੱਗ ਜਾਣ, ਉਹੀ ਚੀਜ਼ ਬਣਾ ਕੇ ਛੱਡਣੀ ਉਹਨੇ।
ਠੀਕ ਹੈ ਬਾਈ। ਜਿਵੇਂ ਇਹਦੇ 'ਚ ਗੋਲੇ ਵਗੈਰਾ ਤੁਸੀਂ ਕਿਹਾ ਸੀ, ਬਰੀਕੀ 'ਚ ਸਾਰਾ ਬਣਾ ਕੇ ਦਿੱਤਾ ਹੈ ਨਾ
ਬਹੁਤ ਬਰੀਕੀ ਨਾਲ ਕੰਮ ਕਰਦਾ। ਹਾਂ ਹਾਂ, ਉਹਨਾਂ ਨੂੰ ਕਿਹਾ, ਉਹ ਸਪੈਸ਼ਲ ਬਿੱਟਾਂ ਲੈ ਕੇ ਆਂਦੀ ਇਹਦੇ ਵਾਸਤੇ, ਕਿਉਂਕਿ ਇਹ ਡਿਜ਼ਾਈਨ ਹਰੇਕ ਕੋਲੇ ਮਿਲਦਾ ਨਹੀਂ ਹੈਗਾ।
ਜੀ।
ਪਟਿਆਲੇ ਤੋਂ ਜਾ ਕੇ ਬਿੱਟਾਂ ਲੈ ਕੇ ਆਇਆ ਬੰਦਾ।
ਅੱਛਾ ਅੱਛਾ ਬਾਈ, ਵੀ ਆਪਾਂ ਤੁਹਾਡੀ ਰੀਝ ਨਾ ਰਵੇ ਹਨਾ ਮਨ 'ਚ।
ਹਾਂਜੀ, ਹਾਂ, ਉਹ ਕਹਿੰਦਾ ਕੰਮ ਆਪਾਂ ਇਹ ਜਿਹਾ ਕਰਨਾ, ਮੰਨ ਲਓ ਵੀ ਆਪਣਾ ਦਿਲ ਖੁਸ਼ ਹੋਵੇ ਕੰਮ।
ਬਾਈ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਖੜੇ ਆ, ਜਿਵੇਂ ਆਪਾਂ ਪੌੜੀਆਂ ਦੀ ਗੱਲ ਕਰਕੇ ਹਟੇ ਆ, ਤੇ ਇੱਥੇ ਕਿੰਨੇ ਬੈੱਡਰੂਮ ਨੇ, ਕਿੰਨਾ ਏਰੀਆ ਬਾਈ, ਕਵਰਡ ਏਰੀਆ?
ਠੀਕ ਹੈ ਜੀ। ਆਪਣਾ ਕਵਰ ਏਰੀਆ 1200 ਹੋ ਗਿਆ ਉੱਪਰ। ਇਹ ਆਪਣਾ ਲੋਬੀ ਏਰੀਆ ਆ ਗਿਆ, ਇਹ ਨਾਲ ਹੀ ਮੇਰਾ ਬੈੱਡਰੂਮ ਬਣਾਇਆ ਹੋਇਆ ਉੱਪਰ।
ਅੱਛਾ ਜੀ ਬਾਈ। ਅੱਛਾ, ਆਹ ਬੈੱਡਰੂਮ ਆ ਗਿਆ ਬਾਈ ਹਨਾ।
ਹਾਂਜੀ,
ਇਹ ਕਿੰਨੇ ਬਾਈ, ਕਿੰਨੇ ਦਾ ਬਾਈ ਜੀ?
13 ਬਾਈ 14 ਦਾ।
ਠੀਕ ਹੈ। ਇਹਦੇ 'ਚ ਬਾਈ ਤੁਸੀਂ ਕਿਤੇ ਕਿਤੇ ਪੀਓਪੀ ਕਰਾਈ ਹੈ ਨਾ ਬਾਈ?
ਕਈ ਹਾਂ, ਕਿਤੇ ਪੀਓਪੀ ਤੇ ਡਾਊਨ ਸੀਲਿੰਗ।
ਤੇ ਇਹ ਵੀ ਹੋ ਗਿਆ ਬਾਈ 1200 ਉੱਪਰ ਹੋ ਗਿਆ। ਤੁਸੀਂ ਗੇਟਾਂ ਦੀ ਵੀ ਦੇਖ ਲਓ ਬਾਈ, ਉਹਨਾਂ ਨੇ ਜਿਹੜੇ ਨਾ ਡਿਜ਼ਾਈਨ ਦਿੱਤੇ ਆ ਗੇਟਾਂ ਵਗੈਰਾ ਨੂੰ, ਆਹ ਦੇਖੋ, ਇਧਰੋਂ ਵੀ ਦਿਖਾ ਦਿਓ, ਉਧਰੋਂ ਵੀ ਦਿਖਾ ਦਿਓ। ਇਹ ਬਾਈ ਤੁਸੀਂ ਇੱਕੋ ਜਿਹੀ ਰੱਖਿਆ ਲਗਭਗ ਨਾ ਟੱਚ
ਆਪਣੀ ਬਾਈ ਜੀ ਕੋਠੀ ਜਿੰਨੇ ਗੇਟ ਆ ਸਾਰੇ ਇੱਕੋ ਡਿਜ਼ਾਈਨ ਆ, ਸਿੰਪਲ ਸੋਬਰ ਡਿਜ਼ਾਈਨ ਆ। ਮੰਨ ਲਓ ਦਿਲੇ ਬਾਈ ਗੇਟ ਬਣਾਏ ਹੋਏ ਨੇ।
ਜੀ।
ਮੰਨ ਲਓ ਜਿਹੜੀ ਚੀਜ਼ ਆਪਾਂ ਨੂੰ ਸੋਹਣੀ ਲੱਗੇ, ਨਾ ਤਾਂ ਜ਼ਿਆਦਾ ਭੜਕਾਊ ਜੀ ਹੋਵੇ ਵੀ ਸਦਾ ਚੀਜ਼
ਹਾਂ, ਇਹ ਨਹੀਂ ਹੋਊਗਾ ਵੀ ਇੱਕ ਇੱਕ ਗੇਟ ਤਾਂ ਇੱਧਰਲਾ ਤਾਂ ਕਿਸੇ ਹੋਰ ਡਿਜ਼ਾਈਨ ਦਾ ਬਣਵਾ ਲਿਆ, ਇੱਧਰਲਾ ਹੋਰ ਬਣਾ ਲਿਆ, ਉਹ ਥੋੜਾ ਊਟ ਪਟਾਂਗ ਹੋ ਜਾਂਦਾ ਨਾ।
ਹੋਰ ਦਾ ਊਟ ਪਟਾਂਗ। ਆਪਾਂ ਉਹ ਚੀਜ਼ ਪਹਿਲਾਂ ਦਿਮਾਗ 'ਚ ਗ੍ਰਿਲ ਜਿਵੇਂ ਆਪਾਂ ਨੂੰ 3D ਚ ਆਈ ਸੀ ਗ੍ਰਿਲ, ਉਹ ਵੀ ਮਿਸਤਰੀ ਨੇ ਡਰਾਇੰਗ ਬਣਾਤੀ ਸੀ।
ਜਿਵੇਂ ਬਾਈ ਆਪਾਂ ਗੱਲ ਕਰੀਏ ਨਾ, ਜਿਵੇਂ ਆ ਗੋਲੇ ਵਗੈਰਾ ਨੇ, ਜਿਹੜੇ ਗੋਲਿਆਂ ਦੀ ਗੱਲ ਕਰਦੇ ਹੋ ਤੁਸੀਂ, ਡਾਊਨ ਸੀਲਿੰਗ ਤੋਂ ਲਾ ਕੇ ਗੇਟਾਂ ਤੋਂ ਲਾ ਕੇ ਉਹੇ ਜਿਹੇ ਫਰੰਟ ਦੇ ਉੱਤੇ ਜੇ ਦੇ ਗੇਟਾਂ 'ਚ।
ਗੇਟਾਂ ਤੋਂ ਲੈ ਕੇ ਪੌੜੀ ਤੱਕ ਉਹ ਸਾਰੀ ਚੀਜ਼ ਸੋਚ ਸਮਝ ਕੇ ਉਸ ਹਿਸਾਬ ਨਾਲ ਕੰਮ ਕੀਤਾ ਹੋਇਆ ਗ੍ਰਿਲ ਵੀ ਦਿਖਾਉਣੇ ਇੱਧਰ।
ਵੀ ਬਾਈ ਹੋਰਾਂ ਦਾ ਕਰਾਇਆ ਹੋਇਆ ਬਾਈ ਤੁਸੀਂ ਕੰਮ ਤੁਹਾਨੂੰ ਕਿਵੇਂ ਲੱਗਿਆ ਉਹ ਵੀ ਦੱਸਣਾ ਜ਼ਰੂਰ।
ਜੀ ਆਪਣਾ ਹਜੇ ਕੰਮ ਇੰਟੀਰੀਅਰ ਦਾ ਰਹਿੰਦਾ ਹੈ, ਜਦੋਂ ਸਾਰਾ ਕੰਮ ਤਿਆਰ ਹੋ ਗਿਆ ਅੰਦਰੋਂ ਫਿਰ ਤੁਹਾਨੂੰ ਸਪੈਸ਼ਲੀ ਫੋਟੋ ਕੇ ਫਿਰ ਜਾ ਕੇ ਵੀਡੀਓ ਸ਼ੂਟ ਕਰਿਓ।
ਤੇ ਬਾਈ ਜਿਵੇਂ ਬਾਉਂਡਰੀ ਵਾਲ ਵਗੈਰਾ ਵੀ ਹੋ ਜੂਗਾ?
ਹਾਂ, ਬਾਉਂਡਰੀ ਵਾਲ ਵਗੈਰਾ ਜੋ ਲਾਣਾ ਗਾ ਹਜੇ ਉਹ ਸਾਰਾ ਚੱਲ ਰਿਹਾ ਦਿਮਾਗ 'ਚ ਵੀ ਆਪਾਂ ਕੀ ਕਰਨਾ ਵਿਹੜੇ 'ਚ।
ਹਾਂ, ਸਾਰਾ ਹੋ ਜਾਊ। ਠੀਕ ਹੈ ਬਾਈ। ਤੇ ਦੋਸਤੋ ਡਿਜ਼ਾਈਨ ਤੁਹਾਨੂੰ ਹੁਣੀ ਬਹੁਤ ਲਾਜਵਾਬ ਲੱਗ ਰਿਹਾ ਕਿਉਂਕਿ ਬਾਹਰੋਂ ਪੇਂਟ ਹੋ ਗਿਆ ਹਨਾ, ਲਗਭਗ ਅੰਦਰੋਂ ਕੰਮ ਰਹਿੰਦਾ ਕਾਫੀ।
ਹਾਂਜੀ, ਬਾਹਰੋਂ ਤਿਆਰ ਆਪਣੀ ਲਗਭਗ।
ਬਾਈ ਕੋਠੀ ਤੇ ਤੁਸੀਂ ਸ਼ੌਂਕ ਨਾਲ ਕੰਮ ਕਰਾਇਆ ਆਪਣੇ ਤਰੀਕੇ ਨਾਲ ਹਨਾ।
ਹਾਂਜੀ,
ਤੇ ਇੱਧਰ ਵੀ ਬਾਈ ਜ਼ਰੂਰ ਦੱਸੋ, ਜਿਵੇਂ ਇੱਧਰ ਆਪਣਾ ਪਹਿਲਾਂ ਵਾਲਾ ਘਰ ਰਹਿ ਗਿਆ।
ਹਾਂਜੀ, ਇਹ ਪਹਿਲਾਂ ਵਾਲਾ ਘਰ ਰਹਿ ਗਿਆ।
ਠੀਕ ਹੈ ਜੀ,
ਇਹ ਆਪਾਂ ਮੰਨ ਲਓ ਟਰੈਕਟਰ ਟਰਾਲੀ ਵਾਸਤੇ ਆਪਾਂ ਸੋਚਿਆ ਵੀ ਕੋਠੀ ਨੂੰ ਤਾਂ ਆਪਾਂ ਲੁੱਕ ਦੇਤੀ, ਵੀ ਆਪਾਂ ਉਹਦੇ ਸੰਦਾਂ ਨੂੰ ਵੀ ਲੁੱਕ ਦਈਏ।
ਠੀਕ ਹੈ ਬਾਈ। ਹਾਂ, ਸਾਈਡ ਤੇ ਆਪਾਂ ਕੱਢਤਾ ਇਹ ਨਾ, ਇਧਰਲੇ ਪਾਸੋਂ ਬਾਈ ਇੱਕ ਬਾਈ ਹੋਰਾਂ ਨੇ ਸਾਈਡ ਤੇ ਬਰਾਂਡਾ ਬਣਾਤਾ।
ਹਾਂਜੀ, ਇਹ ਬਾਈ ਟਰਾਲੀ ਆਪਣੀ, ਟਰਾਲੀ ਦਾ ਕਵਰ ਬਣਾਤਾ ਸੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਆਪਣਾ ਟਰੈਕਟਰ ਬਾਈ ਜੀ 2006 ਮਾਡਲ ਹੈ ਟਰੈਕਟਰ, ਕੋਈ ਕਹਿ ਨਹੀਂ ਸਕਦਾ।
ਤੇ ਇਹ ਵੀ ਚੀਜ਼ ਜ਼ਰੂਰੀ ਹੈ ਬਾਈ ਹਨਾ, ਸਮਾਈ ਦਾ। ਅੱਛਾ ਜੀ।
ਮੰਨ ਲਓ ਅੱਜ ਵੀ ਟਰੈਕਟਰ 60 ਕਿੱਲੇ ਦੀ ਵਾਹੀ ਕਰਦਾ ਹੈਗਾ।
ਕਹਿੰਦਾ ਮਤਲਬ ਬਾਈ ਜਿਵੇਂ ਆਪਾਂ ਕੋਠੀ ਨੂੰ ਸੰਭਾਲਿਆ, ਕੋਠੀ ਨੂੰ ਸੰਭਾਲ ਕੇ ਤੁਸੀਂ ਕਹਿੰਦਾ ਮਤਲਬ 22 ਚ ਤਿਆਰ ਕੀਤਾ ਸੀ ਨਾ ਮਕਾਨ, ਉਹਨੂੰ ਪੇਂਟ ਵਗੈਰਾ ਕਰਕੇ ਹੁਣ ਤੁਸੀਂ ਉਹਤੇ ਕੱਲੀ ਕੱਲੀ ਰੀਝ ਲਾ ਕੇ ਕੰਮ ਕਰਵਾ ਰਹੇ ਹੋ, ਅੱਗੇ ਜਿਹੜਾ ਥੋੜਾ ਮੋਟਾ ਰਹਿੰਦਾ ਉਹ ਕਰਵਾਈ ਜਾਂਦੇ ਹੋ।
ਹਾਂਜੀ, ਬਾਈ ਹਾਂਜੀ ਹਾਂਜੀ ਕਰਵਾਈ ਜਾਂਦੇ।
ਬਾਈ ਚੀਜ਼ ਸਾਹਮਣੇ ਨਾਲ ਜਿਵੇਂ ਬਾਈ ਹੋਰਾਂ ਦੱਸਣ ਦਾ ਵੀ ਬਾਈ ਹੋਰੀ ਕਹਿੰਦੇ ਵੀ ਸਾਡਾ ਨਾ ਜਿਵੇਂ ਇੱਧਰ ਸੰਦ ਟਰੈਕਟਰ ਵਗੈਰਾ ਇਹ ਵੀ ਜ਼ਰੂਰ ਵੀਡੀਓ 'ਚ ਦਿਖਾਇਓ, ਕਿਉਂਕਿ ਇੱਕ ਸਾਂਭਣ ਦੀ ਗੱਲ ਹੁੰਦੀ ਹੈ, ਆਪਾਂ ਸੰਦ ਨੂੰ ਜਿੰਨਾ ਸਾਂਭ ਕੇ ਰੱਖਾਂਗੇ। ਉਹ 6 ਚ ਲਿਆਂਦਾ ਸੀ ਨਾ ਬਾਈ, ਨਵਾਂ ਕਢਾਇਆ ਸੀ ਤੇ 50-60 ਕਿੱਲਿਆਂ ਦੀ ਬਾਈ ਹੋਰੀ ਬਾਹੀ ਕਰਦੇ ਆ ਤੇ ਬਾਈ ਉਦਾਂ ਹੀ ਪਿਆ
6 ਚ ਆਪਾਂ ਨਵਾਂ ਕਢਵਾਇਆ ਸੀ ਬਾਈ ਜੀ।
ਸਭ ਕੁਝ ਨਾਲ ਦਾ ਹਜੇ ਤੱਕ ਇਹਦੇ ਇੰਜਨ ਪੰਪ ਸਭ ਕੁਝ, ਜਿਵੇਂ ਚਾਬੀ ਲੱਗੀ ਕਿਤੇ ਵੀ।
ਅੱਜ ਕੱਲ੍ਹ ਲੋਕ ਨਵੇਂ ਨਵੇਂ ਟਰੈਕਟਰ ਲਿਆਉਂਦੇ, ਮੰਨ ਲਾ ਕੰਮ ਉਹਨਾਂ ਕਰਦੇ ਨਹੀਂ ਹੈਗੇ।
ਜੀ ਬਾਈ।
ਮੰਨ ਲਓ ਇਹ ਟਰੈਕਟਰ 60 ਕਿੱਲੇ ਦੀ ਵਾਹੀ ਕਰਦਾ, 3 ਸਾਲ ਟਾਇਰ ਕੱਢਦੇ ਨਹੀਂ ਹੈਗੇ ਟਰੈਕਟਰ ਦੇ।
ਠੀਕ ਹੈ ਜੀ।
ਹਾਂਜੀ, ਮੰਨ ਲਓ ਕੰਮ ਵੀ ਪੂਰਾ ਲੈਂਦੇ ਆ, ਨਹੀਂ ਹੈਗੇ ਵੀ ਆਪਾਂ ਅਗਲਾ ਟਰੈਕਟਰ ਖੜਾਈ ਆਪਣੇ 6 ਮਾਡਲ, ਕੰਮ ਵੀ ਪੂਰਾ ਲੈਂਦੇ ਆ ਤੇ ਸਾਂਭ ਸੰਭਾਲ ਵੀ ਪੂਰੀ।
ਜੀ ਬਾਈ। ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰਨਾ।